ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਾਂ ਲੱਗੇ ਜੀ ਵੀਡੀਓ ਸ਼ੁਰੂ ਕਰਨ, ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਆਪਣੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਵੇਂ ਲੱਗੀ, ਤੇ ਜੇ ਚੰਗੀ ਲੱਗੇ ਤਾਂ ਪਲੀਜ਼ ਸ਼ੇਅਰ ਜ਼ਰੂਰ ਕਰ ਦਿਆ ਕਰੋ। ਹੁਣ ਹੈਗਾ ਜੀ ਸ਼ਾਮ ਦਾ ਟਾਈਮ 7 ਵਜੇ ਦਾ, ਦਿਨ ਹੈਗਾ ਅੱਜ ਮੰਗਲਵਾਰ। ਤੇ ਆਪਾਂ ਨਾ ਆਪਣੀ ਮੱਝ ਲਈ ਹਨਾ ਦੇਗ ਬਣਾਉਂਦੇ ਸੀ, ਪ੍ਰਸ਼ਾਦ ਕਹੋ ਜਾਂ ਦੇਗ ਕਹੋ ਹਨਾ। ਤੇ ਉਹਨਾਂ ਵੀ ਮੈਨੂੰ ਬਹੁਤ ਸਾਰੇ ਕਮੈਂਟ ਆਏ ਸੀ ਜਦੋਂ ਕਿਹਾ ਸੀ ਆਪਾਂ ਤੇਲ ਪਾਉਣੇ ਆ, ਤੇ ਉਹ ਕਹਿੰਦੇ ਵੀ ਭੈਣੇ ਤੁਸੀਂ ਕੱਚਾ ਤੇਲ ਨਾ ਪਾਇਆ ਕਰੋ, ਵੀ ਸਾਉਣ 'ਚ ਕੱਚਾ ਤੇਲ ਨਹੀਂ ਪਾਉਂਦੇ ਹੁੰਦੇ। ਤੇ ਫਿਰ ਬਈ ਤੇਲ ਪਾਉਣਾ ਵੀ ਹਨਾ ਜ਼ਰੂਰੀ ਸੀਗਾ, ਆਪਾਂ ਵੀ ਪਹਿਲਾਂ ਨਹੀਂ ਪਾਇਆ ਇਹਨੂੰ, ਕਿਉਂਕਿ ਹਨਾ ਵੀ ਘਾਣੀ ਕਢਾਈ ਨਹੀਂ ਗਈ ਹਨਾ, ਘੋਲ ਹੋ ਜਾਂਦੀ ਆ। ਤੇ ਨਾ ਹੀ ਆਪਾਂ ਨੂੰ ਵਿਚਾਰੀ ਨੂੰ ਸਰ੍ਹੋਂ ਦਾ ਦਾਣਾ ਪਿਆਇਆ ਗਿਆ, ਤੇ ਤੇਲ ਪਾਉਣਾ ਵੀ ਜ਼ਰੂਰੀ ਆ। ਤੇ ਹੁਣ ਆਪਾਂ ਨਾ ਇਹਦੇ ਲਈ ਪ੍ਰਸ਼ਾਦ ਬਣਾ ਦਿੰਦੇ ਆ। ਆਪਾਂ ਕੱਲ੍ਹ ਬੇਸਣ ਲੈ ਕੇ ਆਏ ਆ ਤੇ ਸ਼ੱਕਰ, ਤੇ ਪ੍ਰਸ਼ਾਦ ਬਣਾਉਣ ਲੱਗਦੇ ਸੀ ਤੇ ਸੋਚਿਆ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਦਈਏ। ਤੇ ਆਪਾਂ ਉਹ ਪਾਉਣੇ ਹੁੰਦੇ ਇਹਨੂੰ, ਹੁਣ ਬਣਾ ਦਾਂਗੇ। ਤੇ ਹਜੇ ਤਾਂ ਵੈਸੇ ਮੈਂ ਪਾਣੀ ਪੂਣੀ ਪਿਆਉਣਾ ਇਹਨਾਂ ਨੂੰ, ਤੇ ਉਦੋਂ ਬਸ 9, 9:30 ਵਜੇ ਧਰ ਦੂੰ ਮੈਂ ਇਹਨੂੰ, ਉਦੋਂ ਵਧੀਆ ਖਾ ਕੇ ਬਸ ਬਹਿ ਜੂਗੀ। ਤੇ ਹੋਰ ਵੀਰੇ ਅਸੀਸ ਫੀਡ ਦਾ ਪੁੱਛਦੇ ਸੀ ਤੁਸੀਂ, ਉਹ ਆਪਾਂ 30 ਨੰਬਰ ਲਿਆਉਣੇ ਹੁੰਦੇ ਆ ਬਈ। ਵੈਸੇ ਆਪਾਂ ਤੁਹਾਨੂੰ ਦੱਸਿਆ ਸੀ, ਹੁਣ ਤਾਂ ਨਹੀਂ ਲਿਆਂਦੀ। ਤੇ ਗਰਮੀ ਦੇਖੋ ਕਿੰਨੀ ਹੋਈ ਪਈ ਆ, ਅੱਜ ਮੰਗਲਵਾਰ ਆ ਤੇ ਗਰਮੀ ਦੇਖੋ ਬਹੁਤ ਜ਼ਿਆਦਾ ਹੋਈ ਪਈ ਆ। ਤੇ ਚਲੋ ਆਪਾਂ ਬਣਾ ਲਈਏ ਪ੍ਰਸ਼ਾਦ। ਆਹ ਧਰਿਆ ਹੋਇਆ ਵੀਰੇ ਆਪਾਂ ਤੇਲ, ਇਹ ਹੁਣ ਅੰਦਾਜ਼ਾ ਮੈਂ ਕਿੰਨਾ ਕੁ ਦੱਸਾਂ ਵੀ 2 ਕੜਛੀਆਂ ਹੋਣਗੀਆਂ ਸ਼ਾਇਦ। ਸ਼ੱਕਰ, ਬੇਸਣ, ਪਾਣੀ, ਤੇ ਇਹ ਬੈਠੇ ਆ ਆਰਾਮਦਾਰੀ ਨਾਲ। ਹੁਣ ਆਪਾਂ ਇਹ ਪ੍ਰਸ਼ਾਦ ਬਣਾ ਕੇ ਤੇ ਇਹਨਾਂ ਨੂੰ ਪਾਣੀ ਧਾਣੀ ਪਿਆਉਣੇ ਆ, ਕੱਖ ਪੱਠਾ ਪਾ ਕੇ ਰੱਖਦੇ ਆ। ਆਹ ਵਿਚਾਰੀ ਬਾਹਲਾ ਹੌਂਕਦੀ ਆ ਬਈ। ਤੁਹਾਡੀਆਂ ਗਾਂਆਂ ਵੀ ਐਂ ਕਰਦੀਆਂ ਹਨਾ, ਤਾਂ ਦੱਸਿਓ ਜ਼ਰੂਰ ਕਮੈਂਟ ਕਰਕੇ। ਬਹੁਤ ਜ਼ਿਆਦਾ ਦੇਖ ਕਿੰਨੀ ਲਿੱਸੀ ਹੋ ਗਈ ਵਿਚਾਰੀ, ਹੌਂਕਦੀ ਬਹੁਤ ਜ਼ਿਆਦਾ ਆ। ਤੇ ਇੱਕ ਹੋਰ ਤੁਹਾਨੂੰ ਚੀਜ਼ ਦਿਖਾਈਏ, ਕਿੱਧਰ ਗਿਆ? ਤੇ ਦੇਖੋ ਬਈ, ਇਹਨੇ ਨਾ ਇਹਦੇ ਮਾਂ ਨਾਲ ਦੇ ਨੇ ਪਹਿਲਾਂ ਤਾਂ ਸਿੰਗ ਦਾ ਕੈਪ ਲਹਾ ਲਿਆ, ਤੇ ਹੁਣ ਇੱਥੋਂ ਪਤਾ ਨੀ ਤੁਹਾਨੂੰ ਦੀਂਹਦਾ ਨੀਗਾ, ਅੱਜ ਆ ਕੰਨ ਇੱਥੋਂ ਜ਼ਖਮ ਕਰ ਲਿਆ, ਦੇਖੋ ਕੰਨ ਪਾੜ ਲਿਆ, ਪਤਾ ਨਹੀਂ ਕਿਹੋ ਜਿਹਾ ਇਹ। ਕਹਿੰਦਾ ਮੈਂ ਕਿਉਂ ਪਿੱਛੇ ਰਵਾਂ, ਕਹਿੰਦਾ ਮੇਰੀ ਮਾਂ ਨੇ ਉਹ ਲਾ, ਦੇਖੋ ਜੀ ਐਂ ਹੋ ਗਿਆ ਤੇ ਐਂ ਬਹੁਤ ਫਿਰ ਮਨ ਦੁਖੀ ਹੁੰਦਾ।
ਤੇ ਆ ਮੈਡਮ ਨੇ ਸਾਡੀ ਨੇ ਬਈ ਪਾਣੀ ਨਹੀਂ ਪੀਤਾ, ਬੱਠਲ ਨਾਲ ਨਾ ਬਾਲਟੀ ਨਾ, ਫਿਰ ਹਰ ਕੇ ਇਹਨੂੰ ਵੀ ਇਹਦੇ ਨਾਲ ਨਿੱਪਲ ਨਾਲ ਹੀ ਪਿਆਉਣਾ ਪਿਆ ਪਾਣੀ। ਲਾਡੋ, ਲਾਡੋ, ਓਏ ਲਾਡੋ, ਲਾਡੋ ਰੁੱਸ ਗਈ ਕਿਉਂਕਿ ਅੱਜ ਸਾਰੀ ਦਿਹਾੜੀ ਰਿੰਗੀ ਗਈ, ਇਹਨੂੰ ਪਾਣੀ ਨਹੀਂ ਪਿਆਇਆ ਆਪਾਂ। ਪੀ ਲੈ ਪਾਣੀ ਹੈ। ਤੇ ਚਲੋ ਬਈ ਆਪਾਂ ਬਣਾ ਲਈਏ ਪ੍ਰਸ਼ਾਦ। ਤੇਲ ਗਰਮ ਹੋ ਗਿਆ। ਇੰਨਾ ਕੁ ਪਾ ਦਿੰਨੇ ਬਾਈ ਬੇਸਨ ਆਪਾਂ। ਰਾਤ ਵਿੱਚ ਹੀ ਜਵਾਕ ਖਾ ਗਏ। ਜੇ ਵੀਰੇ ਪਸ਼ੂ ਰੱਖਣੇ ਆ ਹਨਾ, ਤਾਂ ਬਸ ਉਹਨਾਂ ਨੂੰ ਸਾਂਭਣ ਦਾ ਵੀ ਆਉਣਾ ਚਾਹੀਦਾ ਸ਼ੌਂਕ। ਤੇ ਆਪਾਂ ਤੁਹਾਨੂੰ ਕਿਹਾ ਗਾ ਤੇ ਆਪਣੀ ਮੱਝ ਜਦੋਂ ਤਿਆਰ ਹੋ ਗਈ, ਆਪਾਂ ਘੈਂਟ ਘੈਂਟ ਵੀਡੀਓ ਬਣਾਵਾਂਗੇ ਜੀ। ਤੇ ਧੂੰਆਂ ਇੱਕ ਗੱਲ ਹੋਰ ਵੀਰੇ, ਜੇ ਹਨਾ ਵੀ ਪਸ਼ੂਆਂ 'ਚ ਫਾਇਦਾ ਗਾ ਤਾਂ ਆਪਾਂ ਤਾਂ ਹੀ ਰੱਖਦੇ ਹਾਂ, ਨਹੀਂ ਅਗਲਾ ਕਿਉਂ ਮੱਥਾ ਮਾਰੇ। ਹੁਣ ਜਿਵੇਂ ਸਾਡਾ ਹਨਾ ਛੋਟਾ ਜਿਹਾ ਘਰ ਆ, ਇੱਥੇ ਵੀ ਜਿਹਨੂੰ ਕਿਸੇ ਨੂੰ ਨਾ ਸ਼ੌਂਕ ਹੋਵੇ ਨਾ, ਇੱਕ ਪਸ਼ੂ ਵੀ ਨਾ ਰੱਖੇ, ਵੀ ਘਰ ਛੋਟਾ ਕਰਕੇ ਆਪਾਂ ਫੇਰ ਵੀ ਇੰਨੇ ਰੱਖੀ ਬੈਠੇ ਆ। ਤੇ ਕਿਉਂਕਿ ਫਾਇਦਾ ਹਨਾ, ਤੁਹਾਨੂੰ ਪਹਿਲਾਂ ਦੱਸਿਆ ਸੀ ਆਪਾਂ। ਤੇ ਵੀਰੇ ਆਪਾਂ ਤੁਹਾਨੂੰ ਦੱਸਿਆ ਹਨਾ, ਜਿਵੇਂ ਆਪਾਂ ਇਹ 3 ਸਾਲ ਪਹਿਲਾਂ 1.5 ਲੱਖ ਦੀ ਲੈ ਕੇ ਆਂਦੀ ਸੀ ਮੱਝ। ਤੇ ਚਲੋ ਪਿਛਲੇ ਸੂਏ ਨੇ ਨਾ ਕੱਟਾ ਦੇਤਾ ਸੀਗਾ, ਦੂਜੇ ਸੂਏ ਸੂਈ ਸੀ ਇਹਨੂੰ। ਤੇ ਹੁਣ ਅੱਜ ਇਹਨਾਂ ਦੇ ਮਾਵਾਂ ਧੀਆਂ ਦੀ ਕੀਮਤ ਆ ਨਾ 4-5 ਲੱਖ ਆ ਗਈ, ਕਿਉਂਕਿ ਸਾਡੇ ਘਰਾਂ 'ਚ ਜਿਹੜੇ ਬਾਈ ਸਾਨੂੰ ਦਵਾ ਕੇ ਲਿਆਏ ਸੀ, ਉਹਨੇ ਵੀ ਕਈ ਕਿਲੋ ਦੁੱਧ ਚਵਾਇਆ ਸੀਗਾ, ਲਾਈਵ milking ਕਰਾਈ ਸੀ ਤੇ ਉਹਨਾਂ ਦਾ ਲਾਈਵ ਹੀ ਸੌਦਾ ਹੋਇਆ ਸੀ ਬਾਈ ਹਿੰਦੀ ਸਿੱਧੂ ਦੇ ਤੋਂ ਵੀ ਚੈਨਲ ਤੇ ਜਾ ਕੇ ਤੁਸੀਂ ਦੇਖ ਸਕਦੇ ਹੋ। ਤੇ 3.5 ਲੱਖ ਦੀ ਮੱਝ ਵਿਕੀ ਸੀ ਉਹ।
ਤੇ ਹੁਣ ਆਪਣੀ ਮੱਝ ਦੀ ਕੀਮਤ ਵੀ, ਕਿਉਂਕਿ ਉਹਨਾਂ ਨੇ ਪਹਿਲੇ ਸੂਏ ਆਪਾਂ ਤੁਹਾਨੂੰ ਦੱਸਦੇ ਹੁੰਦੇ ਹਾਂ 14 ਪਲੱਸ ਦਿੱਤਾ ਸੀਗਾ ਤੇ ਦੂਜੇ ਸੂਏ 17, 17.5 ਪਲੱਸ। ਤੇ ਹੁਣ ਜੇ ਸਰਦਾਰ ਜੀ ਹੁੰਦੇ ਹਨਾ, ਉਹ ਤਾਂ ਇਹਨੂੰ ਸ਼ਾਇਦ 20 ਪਲੱਸ ਵੀ ਲੈ ਜਾਂਦੇ, ਕਿਉਂਕਿ ਉਹਨਾਂ ਦੀ ਸੁਭਾਈ ਤੇ ਮੇਰੀ ਸੁਭਾਈ 'ਚ ਫਰਕ ਹੈਗਾ ਬਈ, ਆਪਾਂ ਮੰਨਦੇ ਹਾਂ। ਫਿਰ ਦੇਖੋ ਹਨਾ, ਜਿੰਨਾ ਦੁੱਧ ਦਿੱਤਾ ਆਪਾਂ ਤੁਹਾਡੇ ਨਾਲ ਲਾਈਵ milking ਜ਼ਰੂਰ ਕਰਾਂਗੇ ਜੀ। ਤੇ ਸਿਰਫ ਫਾਇਦਾ ਜੇ ਹਨਾ, ਆਪਾਂ ਤਾਂ ਹੀ ਰੱਖਦੇ ਹਾਂ ਪਸ਼ੂ। ਆਪਾਂ ਤੇ ਸ਼ੱਕਰ ਆਪਾਂ ਦੇਖੋ ਕਿੰਨਾ ਸੋਹਣਾ ਕਲਰ ਆਇਆ। ਇਹਦੇ ਵਿੱਚ ਹੀ ਆਪਾਂ ਪਾ ਦਾਂਗੇ ਵਾਈਟ ਮਿਰਚ, ਫਿਰ ਜਦੋਂ ਠੰਡੀ ਹੋ ਗਈ ਉਦੋਂ ਪਾ ਦਾਂਗੇ ਜੀ ਇਹ ਚੂੜੀ ਦਾ। ਤੇ ਚਲੋ ਬਈ, ਆਪਾਂ ਹੁਣ ਆਹ ਇਹਨਾਂ ਨੂੰ ਪਾਣੀ ਧਾਣੀ ਪਿਆ ਲਈਏ ਤੇ ਫਿਰ ਮਿਲਦੇ ਹਾਂ। ਹਾਂਜੀ ਵੀਰੇ, ਹੁਣ ਧਰੀ ਆਪਾਂ ਇਹਨਾਂ ਨੂੰ ਉਹ ਦੇਗ, ਪ੍ਰਸ਼ਾਦ, ਭੋਗ ਕੀ ਕਹੋਗੇ। ਤੇ ਇੰਨਾ ਕੁ ਤੇਲ ਦੇਣਾ ਤਾਂ ਜ਼ਰੂਰੀ ਹੁੰਦਾ। ਤੇ ਵਿੱਚ ਹੀ ਆਪਾਂ ਵਾਈਟ ਮਿਰਚ ਪਾਤਾ ਸੀਗਾ। ਤੇ ਧੂਈ ਹਜੇ ਆਪਾਂ ਹੁਣ ਚਲਾਈ ਆ, ਦੇਖੋ, ਕਿਉਂਕਿ ਬੈਠਣਾ ਸੀ ਆਰਾਮਦਾਰੀ ਨਾਲ, ਪਹਾਰੇ ਚੱਲੀ ਜਾਂਦੇ ਆ ਉੱਪਰ, ਕਿਉਂਕਿ ਵਧੀਆ ਜੇ ਹਨਾ ਪਹਾਰੇ ਚੱਲਦੇ ਆ ਤਾਂ ਠੰਡ ਨਾਲ ਵਧੀਆ ਬੈਠੀਆਂ ਰਹਿੰਦੀਆਂ ਆਰਾਮਦਾਰੀ ਨਾਲ। ਤੇ ਇਧਰੋਂ ਦੀਂਹਦੇ ਹੋਣਗੇ ਸ਼ਾਇਦ, ਆ ਦੇਖੋ ਪਹਾਰੇ ਚੱਲ ਰਹੇ ਆ। ਇਹ ਓਨਾ ਚਿਰ ਖੜੀ ਹੀ ਰਹਿੰਦੀ ਹੈ, ਝਾਕੀ ਜਾਂਦੀ ਹੈ ਵੀ ਮੈਨੂੰ ਪਾ ਹੁਣ ਤੂੰ ਜਿਹੜਾ ਵੀ ਕੁਛ ਪਾਉਣਾ ਖਾਣ ਪੀਣ ਨੂੰ। ਤੇ ਆਹ ਬੈਠੀ ਆ ਲਾਡੋ ਤੇ ਆਹ ਟੁੱਟੇ ਸਿੰਗ ਵਾਲੀ ਮੱਝ ਆਪਣੀ।
ਖਾ ਲਿਆ ਪੁੱਤ? ਬਹਿ ਜਾ ਬਸ ਹੁਣ ਤੂੰ। ਤੇ ਚਲੋ ਵੀਰੇ, ਵੀਡੀਓ the and ਆਪਾਂ ਇੱਥੇ ਹੀ ਕਰਦੇ ਆਂ। ਐਂਡ ਆਪਾਂ ਕਰਿਆ ਨਹੀਂ ਸੀਗਾ, ਸੋਚਿਆ ਚਲੋ ਤੁਹਾਨੂੰ ਦਿਖਾਵਾਂਗੇ ਆਪਾਂ ਵੀ ਵਿੱਚ ਹੁੰਦੇ ਆ ਨਾ ਪਸ਼ੂ ਵੀ ਦੇਗ ਨਹੀਂ ਖਾਂਦੇ। ਸਾਡੀ ਵੈੜ ਨੇ ਕਿਉਂਕਿ ਖਾਧੀ ਨਹੀਂ ਸੀ, ਮੈਨੂੰ ਇਹਦਾ ਡਰ ਸੀਗਾ। ਤੇ ਪਹਿਲਾਂ ਮੈਂ ਪਰਸੋਂ ਥੋੜ੍ਹੀ ਜਿਹੀ ਬਣਾਈ ਸੀ, ਪਰਸੋਂ ਦੇ ਪਾਉਣ ਲੱਗੇ ਆਪਾਂ। ਚਲੋ ਪਾ ਦਿੰਦੇ ਆ ਹਨਾ ਹੁਣ ਵੀ 5-4 ਦਿਨ ਹੋਰ, ਫੇਰ ਬਸ ਬੰਦ ਕਰ ਦਾਂਗੇ, ਕਿਉਂਕਿ ਇਹਦੀ ਟ੍ਰਾਂਜੀਸ਼ਨ ਫੀਡ ਵੀ ਮੁੱਕ ਗਈ, ਬਸ ਇਕੱਲੇ ਸਵੇਰ ਦੇ ਡੰਗ ਦੀ ਰਹਿ ਗਈ। ਇੱਕ ਗੱਟਾ ਪਾਤਾ ਇਹਨੂੰ। ਤੇ ਹੁਣ ਤਾਂ ਚਲੋ ਕੀ ਕਰਨੀ ਆ, ਵੈਸੇ ਸਰਦਾਰ ਜੀ ਤਾਂ ਕਹਿੰਦੇ ਸੀ ਨਾ ਦੋ ਗੱਟੇ ਚਾਰ ਦੀ, ਹੁਣ ਦਿਨ ਥੋੜ੍ਹੇ ਰਹਿ ਗਏ, ਫਿਰ ਬਾਕੀ ਜਿਵੇਂ ਉਹਨਾਂ ਨੇ ਕਿਹਾ ਹਨਾ ਉਵੇਂ ਕਰਾਂਗੇ। ਤੇ ਚਲੋ ਬਈ, ਵੀਡੀਓ the and ਆਪਾਂ ਇੱਥੇ ਹੀ ਕਰਦੇ ਆ। ਤੇ ਇੰਨੀ ਹਨਾ ਕਲੀਅਰ ਵੀਡੀਓ ਨਹੀਂ ਆਉਂਦੀ ਬਈ, ਆਪਣੇ ਕੋਲੇ ਕਿਹੜਾ ਕੋਈ ਆਈਫੋਨ ਆ। ਤੇ ਚਲੋ ਜੀ, ਮਿਲਦੇ ਆ ਕਿਸੇ ਹੋਰ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੱਸਦੇ ਰਹੋ, ਬਸਦੇ ਰਹੋ, ਸੋਹਣੇ ਸੋਹਣੇ ਕਮੈਂਟ ਕਰਦੇ ਰਹੋ। ਬਾਏ।